ਸੋ Sabar Koti ਇੱਕ ਨਿਹਾਇਤ, ਅ, ਮੈਂ ਕਹਾਂਗਾ ਸੁਰਾਂ ਦਾ ਸਮੁੰਦਰ ਸੀ। ਉਹਦੇ ਸ਼ਾਗਿਰਦਾਂ ਨੇ ਭਰ ਭਰ ਕੇ ਮਸ਼ਕਾਂ ਪੀਤੀਆਂ ਉਹਦੀਆਂ, ਜਿਹੜੀ ਰੂਹਦਾਰੀ ਕਰਦਾ ਸੀ। ਮੈਂ ਕਹਿੰਦਾ ਵੀ ਉਹ ਐਸਾ ਫਨਕਾਰ ਜਿਹਦੇ ਕੋਲ ਉਸ ਸਮੇਂ ਦੇ ਵਿੱਚ ਸ਼ਾਇਦ ਜਾਂ Sardool Sikander ਜਾਂ Sabar Koti ਇੱਦਾਂ ਦਾ ਗਾਉਂਦਾ ਸੀ। ਬਾਕੀ ਜਿੰਨੇ ਵੀ ਗਾਉਂਦੇ ਸੀ ਬਹੁਤ ਅੱਛੇ ਨੇ, ਪਰ ਲੇਕਿਨ ਜੋ ਇਹ ਗਾਉਂਦੇ ਸੀ ਹਰ ਇੱਕ ਨੂੰ ਪਸੰਦ ਆਉਂਦਾ ਸੀ। ਇਹਨਾਂ ਦੀਆਂ ਗਰਾਰੀਆਂ, ਇਹਨਾਂ ਦੀਆਂ ਮਤਲਬ ਕਿ ਜਿਹੜੀ ਬਰੀਕੀਆਂ ਹੁੰਦੀਆਂ, ਜਿਹਨੂੰ ਕਹਿੰਦੇ ਆ ਮਿਊਜ਼ਿਕ ਜਿਹੜਾ ਹੈ, ਇਹ ਇੱਕ ਇਬਾਦਤ ਹੈ।
ਜੀ ਜੀ
ਜੇ ਸੁਰ ਔਰ ਤਾਲ ਦੇ ਵਿੱਚ ਗਾਇਆ ਜਾਵੇ ਤੇ ਇਹਨੂੰ ਇਬਾਦਤ ਦਾ ਨਾਮ ਦਿੰਦੇ ਆ। ਸਾਡੇ ਮਨ ਨੂੰ ਸਕੂਨ ਦਿੰਦਾ, ਸਾਡੇ ਤਨ ਨੂੰ ਸਕੂਨ ਦਿੰਦਾ, ਸਾਡੇ ਦਿਮਾਗ ਨੂੰ ਤਾਜ਼ਾ ਕਰਦਾ ਹੈ, ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ। ਇਹ ਉਹ ਗਾਇਕੀ ਕਰਦੀ ਹੈ ਜਿਹੜੀ ਗਾਇਕੀ ਸੁਰ ਔਰ ਤਾਲ ਦੇ ਵਿੱਚ ਹੁੰਦੇ ਨੇ, ਤਾਂ ਉਹਨੂੰ ਕਹਿੰਦੇ ਨੇ ਕਿ ਇਹ ਇਬਾਦਤ ਹੋ ਜਾਂਦੀ ਹੈ। ਉਹ ਗਾਇਕੀ ਨਹੀਂ, ਉਹ ਇਬਾਦਤ ਕਰਦਾ। ਸੋ ਉਹਨਾਂ ਦੀ ਇਬਾਦਤ ਸੀ।